ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenography ਤੇ। ਅੱਜ ਆਪਾਂ Pollution Control Board ਲਈ ਤੁਹਾਨੂੰ ਇੱਕ ਮੋਕ ਟੈਸਟ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬੀ ਸ਼ਾਰਟ ਹੈਂਡ ਦੇ ਨਾਲ ਨਾਲ ਸੱਠ ਵਰਡ ਪਰ ਮਿੰਟ ਦੀ ਸਪੀਡ ਤੇ ਇੰਗਲਿਸ਼ ਵੀ ਇਸ ਪੇਪਰ ਦੇ ਵਿੱਚ ਮੰਗੀ ਗਈ ਹੈ। ਤਾਂ ਆਪਾਂ ਇਸ ਮੋਕ ਟੈਸਟ ਦੇ ਵਿੱਚ ਅੱਸੀ ਵਰਡ ਪਰ ਮਿੰਟ ਤੇ ਪੰਜਾਬੀ ਦਾ ਜਿਹੜਾ ਤੁਹਾਨੂੰ ਪੇਪਰ ਡਿਕਟੇਟ ਕਰਾਂਗੇ ਤੇ ਨਾਲ ਹੀ ਇਸ ਵੀਡੀਓ ਦੇ ਵਿੱਚ ਹੀ ਸੱਠ ਵਰਡ ਪਰ ਮਿੰਟ ਦੀ ਸਪੀਡ ਤੇ ਤੁਹਾਨੂੰ ਇੰਗਲਿਸ਼ ਦਾ ਜਿਹੜਾ ਪੇਪਰ ਡਿਕਟੇਟ ਕਰਾਂਗੇ। ਪੰਜਾਬੀ ਦੇ ਵਿੱਚ ਤੁਹਾਨੂੰ ਦੋ ਪੈਰੇ ਹੋਣਗੇ ਦੋ ਦੋ ਸੌ ਸ਼ਬਦਾਂ ਦੇ, ਵਿਚਕਾਰ ਦੋ ਮਿੰਟ ਦੀ ਬ੍ਰੇਕ ਹੋਊਗੀ। ਇੰਗਲਿਸ਼ ਦੇ ਵਿੱਚ ਤੁਹਾਨੂੰ ਕੋਈ ਬ੍ਰੇਕ ਨਹੀਂ ਦਿੱਤੀ ਜਾਣੀ। ਇੱਕੋ ਪੈਰੇ ਦੇ ਵਿੱਚ ਦੋ ਸੌ ਚਾਲੀ ਜਿਹੜੇ ਸ਼ਬਦ ਨੇ, ਉਹ ਤੁਹਾਨੂੰ ਡਿਕਟੇਟ ਕੀਤੇ ਜਾਣਗੇ। ਹਾਂਜੀ, ਜੇਕਰ ਤੁਸੀਂ Pollution Control Board ਦੇ ਪੇਪਰ ਲਈ ਘਰ ਬੈਠੇ ਬੜੇ ਵਧੀਆ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡਾ ਪੇਡ ਗਰੁੱਪ ਜੁਆਇਨ ਕਰ ਸਕਦੇ ਹੋ, ਜਿਸ ਦੀ ਫੀਸ ਬਹੁਤ ਹੀ ਵਾਜਬ ਹੈ। ਇੰਗਲਿਸ਼ ਤੇ ਪੰਜਾਬੀ ਸਟੈਨੋਗ੍ਰਾਫੀ ਦੋਨਾਂ ਦੀ ਤੁਹਾਨੂੰ ਜਿਹੜੀ ਤਿਆਰੀ ਹੈ, ਘਰ ਬੈਠੇ ਕਰਵਾਈ ਜਾਵੇਗੀ। ਹਾਂਜੀ, ਕਰਦੇ ਹਾਂ ਅੱਜ ਦਾ ਮੋਕ ਟੈਸਟ ਆਪਾਂ ਸਟਾਰਟ। ਗਲਤੀਆਂ ਜ਼ਰੂਰ ਤੁਸੀਂ ਕਮੈਂਟ ਕਰਨੀਆਂ ਨੇ, ਕਿੰਨੀਆਂ ਤੁਹਾਡੀਆਂ ਇੰਗਲਿਸ਼ ਦੇ ਪੇਪਰ ਚੋਂ ਆਈਆਂ ਨੇ, ਕਿੰਨੀਆਂ ਪੰਜਾਬੀ ਦੇ ਵਿੱਚੋਂ ਆਈਆਂ ਨੇ, ਟਾਈਪ ਕਰਕੇ। ਹਾਂਜੀ, ਕਰਦੇ ਹਾਂ।
Ready, start. ਦਰਸ਼ਨ ਜਾਂ ਫਿਲਾਸਫੀ ਅਜਿਹਾ ਅਨੁਸ਼ਾਸਨ ਹੈ ਜਿਸ ਵਿੱਚ ਜੀਵਨ ਦੇ ਗਹਿਰ ਗੰਭੀਰ ਮਸਲੇ ਵਿਚਾਰੇ ਜਾਂਦੇ ਹਨ, ਜਿਵੇਂ ਬ੍ਰਹਮ, ਸ਼੍ਰਿਸਟੀ, ਆਤਮਾ, ਜੀਵ ਆਦਿ। ਇਹ ਜੀਵਨ ਦੇ ਅਜਿਹੇ ਪੱਖ ਹਨ ਜਿਨ੍ਹਾਂ ਬਾਰੇ ਦਰਸ਼ਨ-ਸ਼ਾਸਤਰ ਵਿਸਥਾਰਪੂਰਵਕ ਚਰਚਾ ਕਰਦਾ ਹੈ। ਡੰਡੀ। ਬ੍ਰਹਮ ਅਤੇ ਸ੍ਰਿਸ਼ਟੀ ਦਾ ਪਰਸਪਰ ਸਬੰਧ, ਦੋਵਾਂ ਦੀ ਵਿਲੱਖਣ ਹੋਂਦ ਦਾ ਮਸਲਾ ਜਾਂ ਇਨ੍ਹਾਂ ਦੀ ਉਤਪਤੀ ਦਾ ਸਵਾਲ ਦਰਸ਼ਨ-ਸ਼ਾਸਤਰ ਲਈ ਸਦਾ ਹੀ ਚੁਨੌਤੀ ਬਣਿਆ ਰਿਹਾ ਹੈ। ਰੱਬ ਨੇ ਮਨੁੱਖ ਦੀ ਸਿਰਜਣਾ ਕੀਤੀ ਹੈ ਜਾਂ ਮਨੁੱਖ ਨੇ ਰੱਬ ਦੀ? ਪ੍ਰਸ਼ਨ ਚਿੰਨ੍ਹ। ਦਰਸ਼ਨ ਇਸ ਗੱਲ ਤੇ ਸਦਾ ਸਵਾਲ ਉਠਾਉਂਦਾ ਰਿਹਾ ਹੈ। ਭਾਰਤੀ ਦਰਸ਼ਨ ਧਰਮ, ਅਰਥ, ਕਾਮ ਅਤੇ ਮੋਕਸ਼ ਨੂੰ ਦੁਰਲੱਭ ਪਦਾਰਥ ਵਜੋਂ ਪੇਸ਼ ਕਰਦਾ ਰਿਹਾ ਹੈ, ਜਦਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਵਿਨਾਸ਼ਕਾਰੀ ਭਾਵ ਕਿਹਾ ਗਿਆ ਹੈ। ਕਾਮ ਦੋਵਾਂ ਵਿੱਚ ਸਾਂਝਾ ਸੂਤਰ ਹੈ। ਕਾਮ ਕਿਸ ਹਾਲਤ ਵਿੱਚ ਦੁਰਲੱਭ ਪਦਾਰਥ ਹੈ ਤੇ ਕਦੋਂ ਵਿਨਾਸ਼ਕਾਰੀ? ਪ੍ਰਸ਼ਨ ਚਿੰਨ੍ਹ। ਇਸ ਸਵਾਲ ਦਾ ਜਵਾਬ ਸੱਭਿਆਚਾਰਕ ਕਦਰਾਂ-ਕੀਮਤਾਂ ਨਾਲ ਜੁੜਿਆ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜੀਵਨ ਦਰਸ਼ਨ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਨਾਲ ਜੁੜਿਆ ਹੋਇਆ ਹੈ। ਡੰਡੇ। ਗੁਰਮਤਿ ਦਰਸ਼ਨ ਦਾ ਪ੍ਰਭਾਵ ਸਮੁੱਚੇ ਪੰਜਾਬੀ ਸੱਭਿਆਚਾਰ ਉੱਤੇ ਪਿਆ। ਸੱਭਿਆਚਾਰ ਦੇ ਅਨੁਕੂਲ ਹੀ ਸਮੁੱਚਾ ਗੁਰਮਤਿ ਦਰਸ਼ਨ ਕਿਰਿਆਸ਼ੀਲ ਹੁੰਦਾ ਹੈ। ਪੰਜਾਬੀ ਸੁਭਾਅ ਕਿਸੇ ਦੀ ਈਨ ਮੰਨਣ ਲਈ ਤਿਆਰ ਨਹੀਂ। ਪੰਜਾਬ ਨਾਲ ਸੰਬੰਧਿਤ ਇੱਕ ਵੀ ਭਗਤ ਜਾਂ ਸੂਰਮਾ ਅਜਿਹਾ ਨਹੀਂ ਜਿਸ ਨੇ ਪੰਜਾਬੀ ਸੱਭਿਆਚਾਰ ਦੀ ਇਸ ਕੇਂਦਰੀ ਕਦਰ। ਹਾਂਜੀ, ਦੋ ਮਿੰਟ ਇਸ ਪੈਰੇ ਨੂੰ ਤੁਸੀਂ ਪੜ੍ਹ ਲਓਗੇ, ਵੀਡੀਓ ਖਾਲੀ ਚੱਲੂਗੀ। ਦੋ ਮਿੰਟ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਉਹ ਡਿਕਟੇਟ ਕੀਤਾ ਜਾਊਗਾ।
ਹਾਂਜੀ, ਸੈਕੰਡ ਪੈਰਾਗ੍ਰਾਫ ਲਿਖਾਂਗੇ। Ready, start. ਇਹ ਅਨੁਭਵ ਸਿੱਧ ਸੱਚਾਈ ਹੈ ਕਿ ਕਿਸੇ ਮੁਲਕ ਜਾਂ ਸੂਬੇ ਵਿੱਚ ਉੱਚ ਸਿੱਖਿਆ ਦੇ ਪੱਧਰ ਦੀ ਜਿੰਨੀ ਵੱਡੀ ਦਰ, ਓਨਾ ਹੀ ਉਹ ਖੇਤਰ ਵਧੇਰੇ ਵਿਕਸਿਤ ਹੋਵੇਗਾ। ਵਿਕਸਿਤ ਮੁਲਕਾਂ ਨੇ ਆਰਥਿਕ ਵਿਕਾਸ ਵਿੱਚ ਗਿਆਨ ਦੇ ਯੋਗਦਾਨ ਦੀ ਮਹੱਤਤਾ ਨੂੰ ਸਮਝਦਿਆਂ ਜਦੋਂ ਉੱਚ ਸਿੱਖਿਆ ਖੇਤਰ ਦੇ ਹੋਰ ਵਿਸਤਾਰ ਲਈ ਕੀਤੇ ਸੁਧਾਰਾਂ ਤਹਿਤ ਪ੍ਰਾਈਵੇਟ ਖੇਤਰ ਦਾ ਸਹਾਰਾ ਲਿਆ ਸੀ, ਉਸ ਸਮੇਂ ਉਹਨਾਂ ਦਾ ਇਹ ਖੇਤਰ ਬਹੁਤ ਅਗਾਂਹ ਸੀ। ਉਦਾਹਰਨ ਵਜੋਂ ਅਮਰੀਕਾ ਵਿੱਚ ਲਗਭਗ ਦਹਾਕੇ ਪਹਿਲਾਂ ਵੀ ਟਰਸਰੀ ਦਾਖਲਾ ਦਰ ਸੱਤਰ ਫੀਸਦੀ ਸੀ ਅਤੇ ਅਜਿਹੇ ਬਾਕੀ ਸਾਰੇ ਮੁਲਕਾਂ ਵਿੱਚ ਮੰਡੀ ਪੱਖੀ ਆਰਥਿਕ ਸੁਧਾਰ ਕੀਤੇ, ਪਰ ਸਾਡੇ ਵੱਲੋਂ ਇਹ ਕਦਮ ਚੁੱਕਣ ਦਾ ਅਜੇ ਸਮਾਂ ਨਹੀਂ ਸੀ ਆਇਆ, ਕਿਉਂਕਿ ਇਹ ਖੇਤਰ ਅਜੇ ਰਿੜ੍ਹਨ ਦੀ ਅਵਸਥਾ ਵਿੱਚ ਹੀ ਸੀ ਅਤੇ ਸਾਡੀ ਉਮਰ ਦੇ ਚੌਦਾਂ ਪੁਆਇੰਟ ਤੇਈ ਕਰੋੜ ਨੌਜਵਾਨਾਂ ਵਿੱਚੋਂ ਚਾਰ ਕਰੋੜ ਤੋਂ ਵੀ ਘੱਟ ਉਚੇਰੀ ਸਿੱਖਿਆ ਪ੍ਰਾਪਤ ਕਰ ਰਹੇ ਹਨ ਅਤੇ ਦਾਖਲਾ ਦਰ ਕੇਵਲ ਛੱਬੀ ਸਤਾਈ ਫੀਸਦੀ ਹੈ, ਜਦੋਂ ਕਿ ਜ਼ਿਆਦਾਤਰ ਮੁਲਕ ਜਿਵੇਂ America, Belarus, Finland, Korea, ਤੁਰਕੀ, ਗ੍ਰੀਸ ਆਦਿ ਤਾਂ ਆਪਣੇ ਟਰਸਰੀ ਪੱਧਰ ਦੀ ਸਿੱਖਿਆ ਦੀ ਦਾਖਲਾ ਦਰ ਨੂੰ ਨੱਬੇ ਫੀਸਦੀ ਦੇ ਨੇੜੇ ਤੇੜੇ ਅਤੇ ਸਪੇਨ, ਯੂਕਰੇਨ, ਸਲੋਵਾਨੀਆ ਵਰਗੇ ਮੁਲਕ ਅੱਸੀ ਫੀਸਦੀ ਤੱਕ ਪਹੁੰਚਾ ਚੁੱਕੇ ਹਨ। ਵਧੇਰੇ ਪ੍ਰਗਤੀ ਲਈ ਵਧੇਰੇ ਨਾਗਰਿਕਾਂ ਨੂੰ ਉੱਚ ਸਿੱਖਿਆ ਕਰਨਾ ਲਾਜ਼ਮੀ ਹੁੰਦਾ ਹੈ ਅਤੇ ਇਸ ਦੀ ਲਾਗਤ ਵਧੇਰੇ ਹੋਣ ਕਾਰਨ ਇਸ ਉੱਪਰ ਖਰਚ ਕਰ ਰਹੇ ਹਨ।
Start. In today's world, knowledge is power full stop. So importance of reading is great full stop. I have developed a liking for reading full stop. It is my favorite hobby full stop. Hobby means a favorite activity, our routine work full stop. We spend our spare time in this work and get delight from it full stop. It is not done for gaining money full stop. Hobby gives a good change to our tired body and soul full stop. Some hobbies cost nothing, but some are expensive full stop. Reading good books is my hobby full stop. They give us moral advice full stop. If our choice is not good, we can not derive full advantage from reading full stop. I do not read books which are cheap in content full stop. Great books sharpen my mind me to think full stop. I like reading books on all subjects full stop. Autobiographical books and philosophy books attract me more full stop. I like to read books on travel. They take me around the world full stop. Reading of good books is a key to the storehouse of knowledge. It guides me in many ways full stop. It has made me polite, reducing my ego. It has helped Me to know different people. I read and re-read them full stop. Actually, they are the simplest and clearest. Writing like may be difficult full stop. It challenges our talent and us to think full stop. I read only good and useful books. They give knowledge full stop. They give me food for the mind full stop. Really, books are the best friends full stop. I would like to that reading is the best of all hobbies. It is not.